ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਠਾਕ ਹੋ ਜੀ? ਮੈਂ ਗੁਰਿੰਦਰ ਫਿਰ ਤੋਂ ਜੁੜਿਆ ਇੱਕ ਹੋਰ ਕ੍ਰਾਈਮ ਸਟੋਰੀ ਤੁਹਾਡੇ ਲਈ ਲੈ ਕੇ। ਸੱਚੀ ਘਟਨਾ ਵਾ ਜੀ ਫੇਰ ਤੋਂ, ਤੇ ਤੁਹਾਨੂੰ ਜ਼ਰੂਰ ਕੁਝ ਨਾ ਕੁਝ ਇਹ ਸਾਵਧਾਨੀਆਂ ਵਰਤਣ ਲਈ ਪ੍ਰੇਰਿਤ ਕਰੂਗੀ ਜ਼ਿੰਦਗੀ ਦੇ ਵਿੱਚ ਜਿਹੜੀ ਇਹ ਸੱਚੀ ਘਟਨਾ ਵਾ। ਸੋ ਇਹੀ ਮਕਸਦ ਦੇ ਨਾਲ ਜਿਹੜੀਆਂ ਇਹ ਸਾਰੀਆਂ ਵੀਡੀਓਜ਼ ਬਣਦੀਆਂ ਨੇ। ਕੋਈ ਮੈਂ ਤੁਹਾਨੂੰ ਇਹ ਨਹੀਂ ਕਿ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ, ਇੱਦਾਂ ਦਾ ਕੁਝ ਨਹੀਂ ਆ। ਕੁਝ ਨਾ ਕੁਝ ਆਪਾਂ ਨੂੰ ਜਿਹੜੀਆਂ ਇਹ ਘਟਨਾਵਾਂ ਇਹ ਸਿਖਾਉਂਦੀਆਂ ਜ਼ਰੂਰ ਆ, ਉਹ ਸਿੱਖਣ ਦੀ ਲੋੜ ਆ ਬਸ। ਅੱਜ ਦੀ ਜਿਹੜੀ ਘਟਨਾ ਸਾਂਝੀ ਕਰਨੀ ਆ ਜੀ, ਛੱਤੀਸਗੜ੍ਹ ਦਾ ਇੱਕ ਇਲਾਕਾ ਜੀ ਅੰਬਿਕਾਪੁਰ, ਉੱਥੇ ਦੀ ਇਹ ਘਟਨਾ ਵਾ। ਇੱਕ ਲੇਡੀ ਜਿਹਦੀ ਉਮਰ ਚਾਲੀ ਸਾਲ ਹੈ, ਵਿਆਹ ਉਹਦਾ ਹਾਲੇ ਤੱਕ ਨਹੀਂ ਹੋਇਆ ਤੇ ਨਾਮ ਹੈ ਜੀ ਉਹਦਾ ਮਹਾਲਕਸ਼ਮੀ ਮਿੱਤਲ, ਕਾਲਪਨਿਕ ਨਾਮ ਵਰਤਿਆ ਗਿਆ। ਇੱਕ ਸਟੀਲ ਫੈਕਟਰੀ ਚਲਾਉਂਦੀ ਆ ਜੀ ਉਹ, ਤੇ ਫੈਕਟਰੀ ਕੋਈ ਜ਼ਿਆਦਾ ਵੱਡੀ ਨਹੀਂ, ਪਰ ਇਨਕਮ ਜਿਹੜੀ ਵਧੀਆ ਉਸ ਫੈਕਟਰੀ ਤੋਂ ਜਨਰੇਟ ਕਰ ਲੈਂਦੀ ਆ ਇਹ ਲੇਡੀ। ਇੱਕ ਵਾਰ ਇਹ ਐਡ ਦਿੰਦੀ ਆ ਕਿ ਇਹਨੂੰ ਆਪਣੀ ਫੈਕਟਰੀ ਦੇ ਵਿੱਚ ਵਰਕਰ ਦੀ ਲੋੜ ਆ, ਮਤਲਬ ਕੰਮ ਕਰਨ ਵਾਲੇ ਬੰਦਿਆਂ ਦੀ ਲੋੜ ਆ। ਉੱਥੇ ਹੀ ਇੱਕ ਵਿਜੇ ਨਾਮ ਦਾ ਵਿਅਕਤੀ, ਵਿਜੇ ਨਾਮ ਦਾ ਮੁੰਡਾ, ਜਿਹਦੀ ਉਮਰ ਮਾਤਰ ਇੱਕੀ ਸਾਲ ਹੈ, ਕਾਫੀ ਗਰੀਬ ਘਰ ਦੇ ਨਾਲ ਉਹ ਸੰਬੰਧ ਰੱਖਦਾ, ਗਰੀਬ ਘਰ ਤੋਂ ਆ ਕਾਫੀ, ਤੇ ਉਹਦਾ ਇਲਾਕਾ ਵਾ ਜੀ ਮੱਧ ਪ੍ਰਦੇਸ਼ ਰਾਏਸੇਨ, ਉੱਥੇ ਇੱਕ ਪਿੰਡ ਆ ਕ੍ਰਿਸ਼ਨਪੁਰ, ਉੱਥੇ ਦਾ ਇਹ ਗਰੀਬ ਘਰ ਦਾ ਮੁੰਡਾ ਜਿਹੜਾ ਵਿਜੇ ਕੁਮਾਰ ਰਹਿਣ ਵਾਲਾ ਵਾ। ਨੌਕਰੀ ਦੀ ਭਾਲ ਦੇ ਵਿੱਚ ਇਹ ਜਦੋਂ ਸਟਰਗਲ ਕਰ ਰਿਹਾ ਸੀ ਤਾਂ ਇਹ ਐਡ ਇਹਦੀ ਨਿਗਾਹ 'ਚ ਪੈਂਦੀ ਆ ਤੇ ਇੱਥੇ ਇੰਟਰਵਿਊ ਦੇਣ ਦੇ ਲਈ ਆਉਂਦਾ ਉਸ ਲੇਡੀ ਦੀ ਸਟੀਲ ਫੈਕਟਰੀ ਦੇ ਵਿੱਚ, ਤੇ ਇੰਟਰਵਿਊ ਦੇਣ ਦੇ ਲਈ ਉਹ ਅੰਬਿਕਾਪੁਰ ਪਹੁੰਚਦਾ ਵਾ। ਜਿੱਦਾਂ ਹੀ ਇਹ ਉਹ ਫੈਕਟਰੀ ਦੇ ਵਿੱਚ ਜਾਂਦਾ ਇੰਟਰਵਿਊ ਦੇਣ ਦੇ ਲਈ, ਤੇ ਜਦੋਂ ਇਹਦੀ ਵਾਰੀ ਆਉਂਦੀ ਆ ਇੰਟਰਵਿਊ ਦੇ ਲਈ, ਤੇ ਮਹਾਲਕਸ਼ਮੀ ਮਿੱਤਲ ਆ ਜਿਹੜੀ, ਉਹਨੇ ਆਪ ਸਾਰਿਆਂ ਦੀ ਇੰਟਰਵਿਊ ਲੈਣੀ ਸੀ। ਤੇ ਜਦੋਂ ਵਿਜੇ ਉਹਦੇ ਕੈਬਨ ਦੇ ਵਿੱਚ ਜਾਂਦਾ, ਹਲੇ ਇੰਟਰਵਿਊ ਸ਼ੁਰੂ ਨਹੀਂ ਸੀ ਹੋਈ, ਨਾਲ ਹੀ ਉਹਨੂੰ ਇੱਕ ਫੋਨ ਆਉਂਦਾ, ਲੇਡੀ ਨੂੰ ਫੋਨ ਆਉਂਦਾ ਕਿ ਤੁਹਾਨੂੰ ਇੱਕ ਬਹੁਤ ਵੱਡਾ ਜਿਹੜਾ ਪ੍ਰੋਜੈਕਟ ਦਿੱਤਾ ਜਾ ਰਿਹਾ ਵਾ, ਤੇ ਉਹਨੂੰ ਇਹ ਪਤਾ ਲੱਗ ਜਾਂਦਾ ਇਹਦੇ ਵਿੱਚ ਬਹੁਤ ਜਿਹੜਾ ਵੱਡਾ ਮੁਨਾਫਾ ਹੋਣ ਵਾਲਾ ਵਾ। ਉਹਨੂੰ ਇਹ ਲੱਗਦਾ ਵੀ ਇਹ ਜਿਹੜਾ ਬੰਦਾ ਵਿਜੇ, ਇਹ ਮੇਰੇ ਕੈਬਨ 'ਚ ਆਇਆ ਤੇ ਨਾਲ ਹੀ ਮੈਨੂੰ ਫੋਨ ਆ ਗਿਆ, ਨਾਲ ਹੀ ਐਡਾ ਵੱਡਾ ਪ੍ਰੋਜੈਕਟ ਮਿਲ ਗਿਆ, ਨਾਲ ਹੀ ਐਡਾ ਵੱਡਾ ਮੈਨੂੰ ਬੈਨੀਫਿਟ ਹੋਇਆ। ਉਹਨੂੰ ਇੱਕ ਲੱਕੀ ਚਾਰਮ, ਜਿੱਦਾਂ ਕਹਿੰਦੇ ਆ ਨਾ ਅੰਗਰੇਜ਼ੀ 'ਚ ਵੀ ਕਿਸਮਤ ਵਾਲਾ ਕੋਈ ਬੰਦਾ, ਉਹ ਸਮਝ ਬੈਠੀ ਵੀ ਇਹਦੇ ਆਉਣ ਦੇ ਨਾਲ ਸਾਰਾ ਕੁਝ ਹੋਇਆ। ਉਹਨੂੰ ਯਕੀਨ ਸੀ ਇਹ ਗੱਲਾਂ 'ਤੇ ਜ਼ਿਆਦਾ।
ਫਿਰ ਖੁਸ਼ ਇੰਨੀ ਹੁੰਦੀ ਆ ਕਿ ਉਹਨੂੰ ਬ- ਜਦੋਂ ਬੈਠਣ ਲਈ ਕਹਿੰਦੀ ਆ, ਇੰਟਰਵਿਊ ਕੋਈ ਖਾਸ ਉਹਦੇ ਨਾਲ ਕਰਦੀ ਹੋਈ ਨਹੀਂ, ਕੋਈ ਸਵਾਲ ਜਵਾਬ ਬਹੁਤਾ ਹੁੰਦਾ ਹੀ ਨਹੀਂ, ਸਿੱਧਾ ਉਹਨੂੰ ਅਪਾਇੰਟ ਕਰ ਦਿੰਦੀ ਆ ਵੀ ਕੱਲ੍ਹ ਤੋਂ ਤੂੰ ਕੰਮ ਦੇ ਉੱਤੇ ਆ ਜਾ, ਤੇਰੀ ਨੌਕਰੀ ਪੱਕੀ ਆ। ਵਿਜੇ ਕੁਮਾਰ ਬਹੁਤ ਖੁਸ਼ ਹੁੰਦਾ ਕਿ ਉਹਨੂੰ ਨੌਕਰੀ ਮਿਲ ਗਈ। ਇੱਕ ਗਰੀਬ ਘਰ ਦੇ ਬੱਚੇ ਨੂੰ ਜਦੋਂ ਨੌਕਰੀ ਮਿਲਦੀ ਆ, ਖੁਸ਼ੀ ਤੁਸੀਂ ਉਹਦੀ ਸਮਝ ਸਕਦੇ ਹੋ, ਤੇ ਵਧੀਆ ਤਨਖਾਹ ਤੇ ਉਹਨੂੰ ਕੰਮ ਦਿੱਤਾ ਗਿਆ। ਚਲੋ ਜੀ, ਸਮਾਂ ਬੀਤ ਰਿਹਾ, ਵਿਜੇ ਆਪਣੀ ਜੌਬ ਕਰ ਰਿਹਾ ਤੇ ਵਿਜੇ ਬਹੁਤ ਮਿਹਨਤ ਕਰਦਾ, ਕਾਫੀ ਦਿਲ ਲਾ ਕੇ ਕੰਮ ਕਰਦਾ, ਬਹੁਤ ਯੋਗਦਾਨ ਪਾਉਂਦਾ ਕਿ ਉਹ ਸਟੀਲ ਫੈਕਟਰੀ ਨੂੰ ਉਚਾਈਆਂ ਤੇ ਲੈ ਕੇ ਜਾਵੇ, ਤੇ ਉਹ ਲੈ ਕੇ ਵੀ ਜਾਂਦਾ। ਬਹੁਤ ਸਾਰੇ ਮੁਨਾਫੇ ਉਹ ਉਸ ਕੰਪਨੀ ਨੂੰ, ਉਸ ਲੇਡੀ ਦੀ ਕੰਪਨੀ ਨੂੰ ਕਰਵਾਉਂਦਾ ਤੇ ਬਹੁਤ ਮਤਲਬ ਕਹਿ ਲਓ ਕਿ ਆਪਣੀ ਜਾਨ ਲਾ ਦਿੰਦਾ ਫੈਕਟਰੀ ਦੇ ਵਿੱਚ। ਸਮਾਂ ਹੋਰ ਅੱਗੇ ਬੀਤਦਾ ਤੇ ਹੁਣ ਉਹ ਮੈਡਮ ਨੂੰ, ਮਹਾਲਕਸ਼ਮੀ ਨੂੰ ਇਹ ਯਕੀਨ ਹੋ ਗਿਆ ਕਿ ਵਿਜੇ ਫੈਕਟਰੀ ਦੇ ਵਿੱਚ ਜੋ ਵੀ ਫਾਇਦੇ ਕਰਵਾ ਰਿਹਾ, ਮਤਲਬ ਉਹ ਵਿਜੇ ਕਰਵਾ ਰਿਹਾ ਵਾ, ਵਿਜੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਵਾ ਸਾਰੇ ਕੰਮਾਂ ਦੇ ਵਿੱਚ। ਤੇ ਇੱਦਾਂ ਹੀ ਇੱਕ ਵਾਰ ਹੋਰ ਪ੍ਰੋਜੈਕਟ ਉਹਨਾਂ ਦੇ ਹੱਥ ਲੱਗਿਆ, ਬਹੁਤ ਵੱਡਾ ਮੁਨਾਫਾ ਫੇਰ ਹੋਇਆ। ਤਾਂ ਹੁਣ ਇਸ ਵਾਰੀ ਮਹਾਲਕਸ਼ਮੀ ਨੇ ਫੈਸਲਾ ਕੀਤਾ ਕਿ ਮੈਂ ਇੱਕ ਪਾਰਟੀ ਅਰੇਂਜ ਕਰੂੰਗੀ, ਆਪਣੀ ਕੰਪਨੀ ਦੀ ਕਾਮਯਾਬੀ ਜਿਹੜੀ ਮੈਂ ਇੰਨੀ ਹਾਸਲ ਕੀਤੀ ਆ, ਕਦੇ ਕੁਝ ਨਹੀਂ ਕੀਤਾ, ਇਸ ਵਾਰ ਪਾਰਟੀ ਕਰਾਂਗੇ, ਵੱਡੇ ਵੱਡੇ ਬਿਜ਼ਨਸਮੈਨ ਤੇ ਹੋਰ ਜਿਹੜੇ ਵੱਡੇ ਵੱਡੇ ਇੰਡਸਟਰੀਲਿਸਟ ਨੇ ਉਹ ਇਸ ਪਾਰਟੀ ਦੇ ਵਿੱਚ ਬੁਲਾਵਾਂਗੇ, ਜਿਹਦੇ ਨਾਲ ਬਿਜ਼ਨਸ ਦੇ ਵਿੱਚ ਵੀ ਫਾਇਦਾ ਹੋ ਜਾਊਗਾ ਤੇ ਆਪਣਾ ਇੰਜੋਇਮੈਂਟ ਵੀ, ਸਾਰੇ ਜਿਹੜੇ ਵਰਕਰ ਨੇ ਜੋ ਵੀ ਉੱਥੇ ਉਹਨਾਂ ਦੇ ਫੈਕਟਰੀ ਦੇ ਵਿੱਚ ਕੰਮ ਕਰਦੇ ਸੀਗੇ, ਲੇਡੀਜ਼ ਜੈਂਟਸ, ਸਾਰਿਆਂ ਨੂੰ, ਸਾਰਿਆਂ ਦਾ ਇੰਜੋਇਮੈਂਟ ਵੀ ਹੋ ਜਾਊਗਾ। ਸੋ ਇਸ ਮਕਸਦ ਦੇ ਨਾਲ ਇੱਕ ਪਾਰਟੀ ਰੱਖੀ ਜਾਂਦੀ ਹੈ ਜੀ। ਪਾਰਟੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਖਾਣੇ, ਤਰ੍ਹਾਂ ਤਰ੍ਹਾਂ ਦੀਆਂ ਡਰਿੰਕਸ ਵੀ ਰੱਖੀਆਂ ਗਈਆਂ ਤੇ ਅਲਕੋਹਲ ਵੀ ਉੱਥੇ ਸਰਵ ਹੋਈ, ਤੇ ਉਹ ਆਪ ਵੀ ਮੈਡਮ ਅਲਕੋਹਲ ਉਸ ਦਿਨ ਪੀਂਦੀ ਆ ਬੜੀ ਖੁਸ਼ੀ ਦੇ ਨਾਲ, ਖੁਸ਼ ਬਹੁਤ ਸੀ। ਤੇ ਉਸੇ ਦਿਨ ਵਿਜੇ ਨੂੰ ਸਨਮਾਨ ਦਿੱਤਾ ਗਿਆ ਤੇ ਵਿਜੇ ਦਾ ਬੋਲਬਾਲਾ ਸੀ ਉਸ ਪਾਰਟੀ ਦੇ ਵਿੱਚ, ਤੇ ਅਨਾਉਂਸਮੈਂਟ ਸਪੈਸ਼ਲ ਉਹ ਮਹਾਲਕਸ਼ਮੀ ਮੈਡਮ ਕਰਦੀ ਆ ਕਿ ਇਸ ਕੰਪਨੀ ਨੂੰ ਜੋ ਵੀ ਫਾਇਦੇ ਹੋ ਰਹੇ ਨੇ, ਜੋ ਵੀ ਕਾਮਯਾਬੀ, ਜੋ ਵੀ ਬੁਲੰਦੀਆਂ ਛੂਹੀਆਂ ਜਾ ਰਹੀਆਂ ਨੇ, ਉਹ ਸਾਰਿਆਂ ਦਾ ਕ੍ਰੈਡਿਟ ਆ ਜਿਹੜਾ ਉਹ ਵਿਜੇ ਨੂੰ ਸਭ ਤੋਂ ਜ਼ਿਆਦਾ ਜਾਂਦਾ ਤੇ ਉਹਨੂੰ ਸਨਮਾਨਿਤ ਕੀਤਾ ਜਾਂਦਾ। ਚਲੋ ਹੁਣ ਉਹ ਚਾਅ ਚਾਅ ਦੇ ਵਿੱਚ ਡਰਿੰਕ ਥੋੜ੍ਹੀ ਵੱਧ ਲੈ ਚੁੱਕੀ ਸੀ, ਅਲਕੋਹਲ ਬਹੁਤ ਜ਼ਿਆਦਾ ਪੀ ਚੁੱਕੀ ਸੀ। ਵਿਜੇ ਉਹਦੇ ਨਾਲ ਜ਼ਿਆਦਾ ਰਹਿੰਦਾ ਸੀਗਾ ਆਫਿਸ ਦੇ ਵਿੱਚ, ਪਰ ਉਹ ਡਰਿੰਕ ਨਹੀਂ ਸੀ ਕਰਦਾ। ਹੁਣ ਇੰਨੀ ਜ਼ਿਆਦਾ ਡਰਿੰਕ ਹੋ ਗਈ, ਜਦੋਂ ਪਾਰਟੀ ਖਤਮ ਹੋ ਜਾਂਦੀ ਆ ਤਾਂ ਉਹ ਵਿਜੇ ਨੂੰ ਕਹਿੰਦੀ ਆ ਕਿ ਤੂੰ ਮੈਨੂੰ ਘਰ ਛੱਡ ਦੇ।
ਵਿਜੇ ਉਹਦੀ ਗੱਲ ਟਾਲ ਨਹੀਂ ਸੀ ਸਕਦਾ, ਉਹਦੀ ਗੱਡੀ ਆਪ ਡਰਾਈਵ ਕਰਦਾ ਵਾ, ਉਹਨੂੰ ਘਰ ਛੱਡਣ ਦੇ ਲਈ ਜਾਂਦਾ ਵਾ। ਤੇ ਜਦੋਂ ਉਹ ਘਰ ਪਹੁੰਚ ਜਾਂਦੀ ਆ ਤਾਂ ਉਹਨੂੰ ਕਹਿੰਦੀ ਆ ਕਿ ਤੂੰ ਅੰਦਰ ਆ, ਹੁਣ ਇੱਦਾਂ ਹੀ ਨਹੀਂ ਜਾਣਾ। ਉਹਨੂੰ ਇੰਨੀ ਕੁ ਹੋਸ਼ ਜ਼ਰੂਰ ਹੁੰਦੀ ਆ, ਪਰ ਜਦੋਂ ਵਿਜੇ ਹੁਣ ਉਹਨੂੰ ਕਮਰੇ ਦੇ ਵਿੱਚ ਲੈ ਕੇ ਜਾਂਦਾ ਵਾ ਤਾਂ ਉਹਦੀ ਹਾਲਤ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਆ, ਉਹਨੂੰ ਵੋਮਿਟਿੰਗ ਵਾਂਗੂ ਫੀਲ ਹੁੰਦਾ ਵਾ। ਤੇ ਉਦੋਂ ਵਿਜੇ ਉਹਨੂੰ ਬੈੱਡ ਦੇ ਉੱਤੇ ਲੰਮਾ ਪੈਣ ਨੂੰ ਕਹਿੰਦਾ ਵਾ ਤੇ ਉਸ ਤੋਂ ਬਾਅਦ ਕੋਈ ਵੀ ਹੋਸ਼ ਜ਼ਿਆਦਾ ਮਹਾਲਕਸ਼ਮੀ ਨੂੰ ਨਹੀਂ ਸੀਗੀ, ਤਾਂ ਵਿਜੇ ਜਿਹੜਾ ਵਾ ਉਹਨੂੰ ਉਹ ਥੋੜ੍ਹਾ ਜਿਹਾ ਹੋਰ ਤਰੀਕੇ ਦੇ ਨਾਲ ਫੜਦੀ ਆ, ਉਹਨੂੰ ਆਪਣੇ ਨਾਲ ਲਟਾਉਣ ਦੀ ਕੋਸ਼ਿਸ਼ ਕਰਦੀ ਆ ਤੇ ਵਿਜੇ ਦਾ ਵੀ ਜਿਹੜਾ ਮਨ ਉਦੋਂ ਡੋਲ ਜਾਂਦਾ ਵਾ ਤੇ ਉਹ ਦੋਨੋਂ ਸਰੀਰਕ ਸੰਬੰਧ ਬਣਾ ਲੈਂਦੇ ਨੇ। ਮਹਾਲਕਸ਼ਮੀ ਆ ਜਿਹੜੀ ਉਸ ਸਮੇਂ ਨਸ਼ੇ ਵਿੱਚ ਧੁੱਤ ਸੀ, ਪਰ ਵਿਜੇ ਹੋਸ਼ ਦੇ ਵਿੱਚ ਇਹ ਸਾਰਾ ਕੁਝ ਕਰਦਾ ਵਾ। ਤੇ ਹੁਣ ਜਦੋਂ ਸਵੇਰ ਹੁੰਦੀ ਆ ਤਾਂ ਮਹਾਲਕਸ਼ਮੀ ਇਹ ਸਾਰਾ ਕੁਝ ਦੇਖਦੀ ਆ ਵਿਜੇ ਨੂੰ ਵੀ। ਹੁਣ ਵਿਜੇ ਤਾਂ ਪਹਿਲਾਂ ਹੀ ਰਾਤ ਨੂੰ ਵੀ ਹੋਸ਼ ਦੇ ਵਿੱਚ ਹੀ ਸੀ। ਮਹਾਲਕਸ਼ਮੀ ਨੂੰ ਇੰਨਾ ਜ਼ਿਆਦਾ ਪਛਤਾਵਾ ਨਹੀਂ ਹੁੰਦਾ, ਪਰ ਜਿਹੜਾ ਹੋਸ਼ ਦੇ ਵਿੱਚ ਸੀ ਵਿਜੇ, ਉਹਨੂੰ ਅਗਲੇ ਦਿਨ ਪਛਤਾਵਾ ਹੋ ਰਿਹਾ। ਉਹ ਉਹਨਾਂ ਆਪਣੀ ਮੈਡਮ ਦੇ ਨਾਲ ਗੱਲ ਕਰ ਰਿਹਾ ਕਿ ਇਹ ਜੋ ਕੁਝ ਹੋਇਆ ਠੀਕ ਨਹੀਂ ਹੋਇਆ। ਤਾਂ ਮਹਾਲਕਸ਼ਮੀ ਕੁਝ ਪੈਸਿਆਂ ਦਾ ਜਿਹੜਾ ਬੰਡਲ ਆ ਉਹਨੂੰ ਦਿੰਦੀ ਆ, ਕਹਿੰਦੀ ਵੀ ਤੂੰ ਕਿਸੇ ਗੱਲ ਦੀ ਫਿਕਰ ਨਾ ਕਰੀ, ਕੋਈ ਹੋਰ ਪੈਸਾ ਚਾਹੀਦਾ ਹੋਇਆ, ਕਿਸੇ ਚੀਜ਼ ਦੀ ਲੋੜ ਹੋਈ ਤੂੰ ਮੈਨੂੰ ਦੱਸ ਸਕਦਾ ਵਾਂ। ਮੇਰੀ ਇੰਨੀ ਉਮਰ ਹੋ ਗਈ, ਮੈਂ ਚਾਲੀ ਸਾਲ ਦੇ ਕਰੀਬ ਹੋ ਗਈ ਹਾਂ। ਤੇ ਇਹ ਗੱਲ ਦੋਸਤੋ ਮੈਂ ਤੁਹਾਨੂੰ ਉਦੋਂ ਦੱਸਣਾ ਭੁੱਲ ਗਿਆ, ਦੋ ਹਜ਼ਾਰ ਸੋਲਾਂ ਦਾ ਵਾਕਿਆ ਇਹ ਜਿਹੜਾ ਮੈਂ ਤੁਹਾਡੇ ਨਾਲ ਗੱਲ ਕੀਤੀ ਆ, ਦੋ ਹਜ਼ਾਰ ਸੋਲਾਂ ਦੀ ਇਹ ਘਟਨਾ ਵਾ। ਤੇ ਉਹ ਦੱਸਦੀ ਆ ਕਿ ਮੈਂ ਸਾਰੀ ਉਮਰ ਕੰਮ 'ਚ ਉਲਝੀ ਰਹੀ ਹਾਂ, ਇਹ ਸਾਰੇ ਕਾਸੇ ਦੇ ਲਈ ਮੈਨੂੰ ਸਮਾਂ ਹੀ ਨਹੀਂ ਮਿਲਿਆ, ਨਾ ਮੈਂ ਵਿਆਹ ਕਰਵਾਇਆ ਤੇ ਨਾ ਮੈਂ ਇਹ ਸੁੱਖ ਜਿਹੜਾ ਉਹ ਹੰਢਾ ਹੰਢਾ ਸਕੀ ਹਾਂ। ਤੇ ਹੁਣ ਕੀ ਮਾੜਾ ਵਾ ਜੇ ਰੱਬ ਨੇ ਤੈਨੂੰ ਭੇਜਿਆ ਵਾ ਮੇਰੇ ਲਈ, ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਇਹ ਜਿਹੜਾ ਰਿਸ਼ਤਾ ਵਾ ਇਹਨੂੰ ਅੱਗੇ ਵਧਾਉਣ ਦੇ ਲਈ ਤਿਆਰ ਹਾਂ। ਹੁਣ ਵਿਜੇ ਨੂੰ ਦਿਖ ਰਿਹਾ ਸੀਗਾ ਜੀ ਪੈਸਾ, ਉਹਨੇ ਹਾਮੀ ਭਰਤੀ, ਦੋਨੋਂ ਰਿਲੇਸ਼ਨਸ਼ਿਪ ਦੇ ਵਿੱਚ ਰਹਿਣ ਲੱਗ ਜਾਂਦੇ ਆ, ਦੋਨਾਂ ਦਾ ਰਿਸ਼ਤਾ ਕਾਇਮ ਹੋ ਜਾਂਦਾ ਵਾ। ਵਿਆਹ ਦੋਨੋਂ ਨਹੀਂ ਕਰਾਉਂਦੇ, ਪਰ ਚਾਰ ਸਾਲ ਇੱਕ ਦੂਜੇ ਦੇ ਨਾਲ ਉਹ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਆ। ਉਮਰਾਂ ਭਰ ਦੀ ਐਸ਼ ਜਿਹੜੀ ਉਹਨੇ ਵਿਜੇ ਨੇ ਕਦੇ ਵੀ ਨਹੀਂ ਕੀਤੀ, ਇੰਨੀ ਗਰੀਬੀ 'ਚ ਜਿਹੜੀ ਜ਼ਿੰਦਗੀ ਕੱਟੀ, ਹੁਣ ਉਹਨੂੰ ਇੰਨਾ ਕੁਝ ਮਿਲ ਗਿਆ ਜੋ ਉਹ ਸੋਚ ਵੀ ਨਹੀਂ ਸਕਦਾ ਸੀ। ਚੰਗੇ ਚੰਗੇ ਕੱਪੜੇ ਪਾਉਣ ਨੂੰ ਮਿਲਦੇ ਸੀ, ਗੱਡੀਆਂ ਮਿਲੀਆਂ, ਪੈਸਾ ਤਾਂ ਖੁੱਲ੍ਹਾ ਫਿਰ ਮਿਲਿਆ ਹੀ, ਤੇ ਉਹਨੇ ਆਪਣੇ ਪਰਿਵਾਰ ਨੂੰ ਵੀ ਸੈੱਟ ਕੀਤਾ। ਇਸ ਤੋਂ ਬਾਅਦ ਜਿੱਦਾਂ ਮੈਂ ਦੱਸਿਆ ਦੋ ਹਜ਼ਾਰ ਸੋਲਾਂ ਦਾ ਇਹ ਵਾਕਿਆ ਜਦੋਂ ਇਹ ਸ਼ੁਰੂਆਤ ਹੋਈ ਸੀ, ਦੋ ਹਜ਼ਾਰ ਵੀਹ ਆ ਗਿਆ, ਅਗਸਤ ਦੀ ਗੱਲ ਆ ਜੀ ਦੋ ਹਜ਼ਾਰ ਵੀਹ ਦੀ, ਕਰੋਨਾ ਕਾਲ ਦੀ ਉਹ ਗੱਲ ਆ। ਤੇ ਕੰਮਾਂ ਦੇ ਵਿੱਚ ਬਹੁਤ ਫਰਕ ਪਿਆ ਲੋਕਾਂ ਦੇ, ਸਾਰਾ ਕੁ- ਕੁਝ ਉਥਲ ਪੁਥਲ ਹੋ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤਾਂ ਉਦੋਂ ਵਿਜੇ ਨੇ ਇਹ ਫੈਸਲਾ ਲਿਆ ਕਿ ਮੈਂ ਹੁਣ ਪਿੰਡ ਜਾਣਾ ਵਾ ਥੋੜ੍ਹੀ ਦੇਰ ਦੇ ਲਈ ਤੇ ਆਪਣੇ ਪਰਿਵਾਰ ਦੇ ਬਾਰੇ ਕੁਝ ਸੋਚਣਾ ਵਾ। ਅਸਲ ਦੇ ਵਿੱਚ ਉਹ ਹੁਣ ਅੱਕ ਚੁੱਕਿਆ ਸੀ ਇਸ ਰਿਸ਼ਤੇ ਤੋਂ, ਉਹ ਖਹਿੜਾ ਛਡਾਉਣਾ ਚਾਹੁੰਦਾ ਵਾ ਤੇ ਮਹਾਲਕਸ਼ਮੀ ਨੂੰ ਇਹ ਬਹਾਨਾ ਲਾ ਕੇ ਉੱਥੋਂ ਚਲਿਆ ਜਾਂਦਾ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਮੇਰੇ ਵੀ ਮੇਰੇ ਪਰਿਵਾਰ ਦੇ ਵਿੱਚ ਕੋਈ ਪਰੇਸ਼ਾਨੀ ਆ, ਉਹ ਦੂਰ ਕਰਕੇ ਮੈਂ ਵਾਪਸ ਆ ਜਾਊਂਗਾ। ਉਹਨੂੰ ਭੇਜ ਦਿੰਦੀ ਆ ਉਹਦੀਆਂ ਗੱਲਾਂ ਦੇ ਵਿੱਚ ਆ ਕੇ। ਪਰ ਵਿਜੇ ਦੋ ਮਹੀਨੇ ਬੀਤਦੇ ਆ, ਤਿੰਨ ਮਹੀਨੇ ਬੀਤਦੇ ਆ, ਚਾਰ ਮਹੀਨੇ ਤੱਕ ਵਾਪਸ ਨਹੀਂ ਆਉਂਦਾ ਤਾਂ ਮਹਾਲਕਸ਼ਮੀ ਨੂੰ ਟੈਨਸ਼ਨ ਹੁੰਦੀ ਆ ਤੇ ਵਿਜੇ ਆਪਣਾ ਨੰਬਰ ਵੀ ਉਹ ਜਿਹੜਾ ਸੀਗਾ ਉਹ ਬੰਦ ਕਰਵਾ ਦਿੰਦਾ ਤਾਂ ਕਿ ਉਹਦੇ ਨਾਲ ਕੋਈ ਵੀ ਸੰਪਰਕ ਨਾ ਕਰ ਸਕੇ। ਪਰ ਮਹਾਲਕਸ਼ਮੀ ਇੰਨੀ ਜਲਦੀ ਖਹਿੜਾ ਛੱਡਣ ਵਾਲੀ ਔਰਤ ਨਹੀਂ ਸੀਗੀ। ਸੱਤ ਸੌ ਕਿਲੋਮੀਟਰ ਸਫ਼ਰ ਕਰਕੇ ਉਹ ਆਪਣੇ ਜਿਹੜਾ ਅੰਬਿਕਾਪੁਰ ਛੱਤੀਸਗੜ੍ਹ ਤੋਂ ਜਾਣਾ ਸੀਗਾ ਉਹਨੇ ਮੱਧ ਪ੍ਰਦੇਸ਼ ਰਾਏਸੇਨ ਕ੍ਰਿਸ਼ਨਪੁਰ ਪਿੰਡ ਸੱਤ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਹ ਵਿਜੇ ਕੁਮਾਰ ਦੇ ਪਿੰਡ ਪਹੁੰਚ ਜਾਂਦੀ ਆ ਤੇ ਔਖੇ ਸੌਖੇ ਉਹ ਸਾਰਾ ਉਹਦਾ ਜਿਹੜਾ ਪਤਾ ਕਰਾ ਲੈਂਦੀ ਆ। ਤੇ ਉਹਦੇ ਜਦੋਂ ਘਰ ਪਹੁੰਚਦੀ ਆ, ਜਦੋਂ ਉਹਨੂੰ ਪਤਾ ਲੱਗਦਾ ਵਿਜੇ ਨੂੰ ਕਿ ਮੈਡਮ ਇੱਥੇ ਤੱਕ ਆ ਗਈ, ਉਹਦੇ ਨਾਲ ਜਿਹਨੇ ਸੰਬੰਧ ਬਣਾਏ, ਇੰਨਾ ਕੁਝ ਉਹਨੂੰ ਦਿੱਤਾ, ਉਹ ਉਹਨੂੰ ਲੱਭਦੀ ਲੱਭਦੀ ਇੱਥੇ ਤੱਕ ਪਹੁੰਚ ਸਕਦੀ ਸੀ, ਕੋਈ ਵੱਡੀ ਗੱਲ ਨਹੀਂ। ਉਹ ਉੱਥੋਂ ਫਰਾਰ ਹੋ ਜਾਂਦਾ ਆਪਣੇ ਘਰੋਂ। ਜਦੋਂ ਮਹਾਲਕਸ਼ਮੀ ਉਹਦੇ ਘਰ ਦਾ ਕੁੰਡਾ ਖੜਕਾਉਂਦੀ ਆ, ਉਹਦਾ ਪਰਿਵਾਰ ਜਦੋਂ ਬਾਹਰ ਆਉਂਦਾ ਵਾ ਤੇ ਉਹਨੂੰ ਦੱਸਦੀ ਆ ਵੀ ਮੈਂ ਇੱਦਾਂ ਇੱਦਾਂ ਜਿੱਥੇ ਤੁਹਾਡਾ ਬੇਟਾ ਜੌਬ ਕਰਦਾ ਉਹਦੀ ਮਾਲਕਣ ਆ, ਤਾਂ ਉਹਨੂੰ ਅੰਦਰ ਬੁਲਾਉਂਦੇ ਆ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਉੱਥੋਂ ਉਹ ਕਿਉਂ ਗਾਇਬ ਹੋਇਆ, ਕਿਉਂਕਿ ਉਹਨੇ ਘਰੇ ਕੁਝ ਵੀ ਨਹੀਂ ਦੱਸਿਆ ਸੀ ਇੱਦਾਂ ਦਾ। ਹਫਤਾ ਦਸ ਦਿਨ ਦੋਸਤੋ ਉਹ ਲੇਡੀ ਉਹਨਾਂ ਦੇ ਘਰ 'ਚ ਰਹਿੰਦੀ ਆ, ਵਿਜੇ ਕੁਮਾਰ ਨੂੰ ਉਡੀਕਦੀ ਆ। ਤੇ ਜਦੋਂ ਪਰਿਵਾਰ ਤੱਕ ਇਹ ਗੱਲ ਪਹੁੰਚਦੀ ਆ ਕਿ ਇਹ ਮਸਲਾ ਸਾਰਾ ਹੈ ਕੀ ਆ, ਵਿਜੇ ਕਿਉਂ ਉੱਥੋਂ ਫਰਾਰ ਹੋਇਆ ਤੇ ਇਹ ਮੈਡਮ ਇੱਥੇ ਕਿਉਂ ਆਈ ਆ, ਤਾਂ ਪਰਿਵਾਰ ਉਹਨੂੰ ਜਾਣ ਲਈ ਕਹਿੰਦਾ ਕਿ ਉਹ ਇੱਥੋਂ ਚਲੀ ਜਾਵੇ, ਜੋ ਤੂੰ ਇੱਥੋਂ ਇੱਥੇ ਉਮੀਦ ਕਰਕੇ ਆਈ ਆ ਉਹ ਕਦੇ ਪੂਰਾ ਨਹੀਂ ਹੋਣਾ, ਤੁਹਾਡੀ ਉਮਰ ਦੇ ਵਿੱਚ ਬਹੁਤ ਲੰਮਾ ਫਾਸਲਾ ਵਾ। ਹੁਣ ਉਹ ਚੁਤਾਲੀ ਸਾਲ ਦੀ ਹੋ ਚੁੱਕੀ ਆ ਤੇ ਵਿਜੇ ਕੁਮਾਰ ਆ ਜਿਹੜਾ ਉਹ ਪੱਚੀ ਸਾਲ ਦਾ ਹੋ ਚੁੱਕਿਆ, ਤਕਰੀਬਨ ਵੀਹ ਸਾਲਾਂ ਦਾ ਜਿਹੜਾ ਫਰਕ ਆ ਦੋਨਾਂ ਦੇ ਵਿੱਚ, ਤੁਹਾਡਾ ਵਿਆਹ ਨਹੀਂ ਹੋ ਸਕਦਾ, ਇੱਥੋਂ ਚਲੀ ਜਾ। ਬਹੁਤ ਬੁਰੇ ਤਰੀਕੇ ਦੇ ਨਾਲ ਉਹਨੂੰ ਘਰ ਦੇ ਵਿੱਚੋਂ ਕੱਢਿਆ ਜਾਂਦਾ, ਸਾਰਾ ਪਿੰਡ ਇਕੱਠਾ ਹੁੰਦਾ, ਸਾਰਾ ਆਲਾ ਦੁਆਲਾ ਇਹ ਸੀਨ ਦੇਖ ਰਿਹਾ ਸੀ ਤੇ ਮਹਾਲਕਸ਼ਮੀ ਮਿੱਤਲ ਇਸ ਗੱਲ ਦੀ ਬਹੁਤ ਬੇਇੱਜ਼ਤੀ ਮੰਨਦੀ ਆ ਤੇ ਜਦੋਂ ਉਹਨੂੰ ਕੋਈ ਵੀ ਚਾਰਾ ਨਹੀਂ ਦਿਖਦਾ ਤਾਂ ਉੱਥੇ ਥਾਣੇ ਦੇ ਵਿੱਚ ਪਹੁੰਚਦੀ ਆ ਸ਼ਿਕਾਇਤ ਦਰਜ ਕਰਾਉਣ ਦੇ ਲਈ। ਜਦੋਂ ਸਾਰਾ ਮਾਮਲਾ ਉੱਥੇ ਦੱਸਦੀ ਆ ਤਾਂ ਪੁਲਿਸ ਥੋੜ੍ਹੀ ਜਿਹੀ ਹੈਰਾਨ ਜ਼ਰੂਰ ਹੁੰਦੀ ਆ ਕਿ ਇੰਨੀ ਅਮੀਰ ਔਰਤ ਇੱਕ ਇੰਨੇ ਗਰੀਬ ਮੁੰਡੇ ਦੇ ਪਿੱਛੇ ਕਿਉਂ ਪਈ ਆ। ਉਹ ਮਾਮਲਾ ਦਰਜ ਕਰਨ ਤੋਂ ਪਹਿਲਾਂ ਤਾਂ ਮਨਾ ਕਰਦੇ ਆ, ਤਾਂ ਉਹ ਥੋੜ੍ਹਾ ਜਿਹਾ ਆਪਣਾ ਲਿੰਕ ਕੱਢ ਕੇ ਕਿਸੇ ਵੱਡੇ ਅਫਸਰਾਂ ਤੋਂ ਫੋਨ ਕਰਾਉਂਦੀ ਆ ਤਾਂ ਉਹਦਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਜਾਂਦਾ, ਸ਼ਿਕਾਇਤ ਆ ਜਿਹੜੀ ਉਹ ਲਿਖੀ ਜਾਂਦੀ ਆ।
ਤੇ ਜਦੋਂ ਵਿਜੇ ਕੁਮਾਰ ਦੇ ਪਰਿਵਾਰ ਨੂੰ ਇਹ ਗੱਲ ਪਤਾ ਲੱਗਦੀ ਕਿ ਉਹਨਾਂ ਦੇ ਮੁੰਡੇ ਦੇ ਖਿਲਾਫ ਸ਼ਿਕਾਇਤ ਦਰਜ ਹੋਈ ਆ, ਤਾਂ ਉਹ ਝੁਕਦੇ ਨੇ, ਮਿੰਨਤਾਂ ਕਰਦੇ ਨੇ ਉਸ ਔਰਤ ਦੀਆਂ ਕਿ ਅਸੀਂ ਗਰੀਬ ਆ, ਅਸੀਂ ਇਹ ਸਾਰਾ ਜੋ ਤਰੀਕਾ ਉਹ ਭੁਗਤ ਨਹੀਂ ਸਕਦੇ। ਮਹਾਲਕਸ਼ਮੀ ਇਹ ਜ਼ਰੂਰ ਕਹਿੰਦੀ ਹੈ ਕਿ ਮੈਂ ਇੰਨਾ ਪੈਸਾ ਦਿੱਤਾ ਵਾ ਤੁਹਾਡੇ ਮੁੰਡੇ ਨੂੰ, ਉਹ ਸਾਰਾ ਗਿਆ ਕਿੱਥੇ? ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਵਿੱਚ ਪੰਚਾਇਤ ਪੈ ਜਾਂਦੀ ਆ, ਪੰਚਾਇਤ ਵਿੱਚ ਪੈ ਕੇ ਇਹ ਸਾਰੇ ਮਸਲੇ ਦਾ ਹੱਲ ਕਰਾਉਂਦੀ ਆ ਤੇ ਉਹਨੂੰ ਜਾਣ ਲਈ ਕਹਿੰਦੀ ਆ। ਤੇ ਮਹਾਲਕਸ਼ਮੀ ਮਿੱਤਲ ਦਿਲ ਦੀ ਮਾੜੀ ਨਹੀਂ ਸੀ, ਉੱਥੋਂ ਉਹ ਇਹ ਸਾਰਾ ਕੁਝ ਸੁਣ ਕੇ ਤੇ ਉਹਦੇ ਤੇ ਤਰਸ ਖਾ ਕੇ, ਜਿਹਨੂੰ ਉਹਨੇ ਪਿਆਰ ਕੀਤਾ, ਉਹਨੂੰ ਉੱਦਾਂ ਹੀ ਛੱਡ ਕੇ ਕਿ ਕੋਈ ਗੱਲ ਨਹੀਂ, ਉਹ ਨਹੀਂ ਮੇਰੀ ਜ਼ਿੰਦਗੀ 'ਚ ਆਉਣਾ ਚਾਹੁੰਦਾ ਤਾਂ ਨਾ ਆਵੇ, ਉੱਥੋਂ ਚਲੀ ਜਾਂਦੀ ਆ। ਦੋਸਤੋ, ਕੀ ਇਹਦਾ ਦੇਖੋ ਐਂਡ ਹੋਇਆ। ਇਹ ਘਟਨਾ ਕਈਆਂ ਨੂੰ ਲੱਗਦਾ ਹੋਊਗਾ ਕਿ ਆਪਣੇ ਕੋਲੋਂ ਕਹਾਣੀਆਂ ਬਣਾ ਲੈਂਦਾ, ਬਿਲਕੁਲ ਸੱਚੀਆਂ ਘਟਨਾਵਾਂ ਜਿਹੜੀਆਂ ਮੈਂ ਲੱਭ ਕੇ ਤੁਹਾਡੇ ਲਈ ਲੈ ਕੇ ਆਉਣਾ ਵਾਂ। ਤੇ ਉਸ ਤੋਂ ਬਾਅਦ ਜੀ ਮਹਾਲਕਸ਼ਮੀ ਪਾਂਡੇ ਜਿਹੜੀ ਆ ਉਹ ਆਪਣੀ ਜ਼ਿੰਦਗੀ ਇਕੱਲਿਆਂ ਬਿਤਾਉਣ ਦਾ ਫੈਸਲਾ ਕਰਦੀ ਆ ਤੇ ਜਿਹੜਾ ਵਿਜੇ ਕੁਮਾਰ ਆ ਉਸ ਤੋਂ ਬਾਅਦ ਆਪਣੇ ਘਰ ਪਰਤ ਆਉਂਦਾ ਤੇ ਉਹ ਵੀ ਆਪਣੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਚਾਹੁੰਦਾ ਵਾ। ਪਰ ਮੇਰੇ ਹਿਸਾਬ ਦੇ ਨਾਲ ਜੇ ਮਹਾਲਕਸ਼ਮੀ ਮਿੱਤਲ ਗਲਤ ਸੀ, ਉਹਨੇ ਇੱਕ ਗਰੀਬ ਮੁੰਡੇ ਨੂੰ ਵਰਤਣਾ ਚਾਹਿਆ, ਤਾਂ ਬਰਾਬਰ ਦਾ ਹਿੱਸੇਦਾਰ ਵਿਜੇ ਕੁਮਾਰ ਆ। ਜੇ ਉਹਨੂੰ ਇਹ ਲੱਗ ਰਿਹਾ ਸੀ ਵੀ ਵੀਹ ਸਾਲ ਦਾ ਫਰਕ ਆ, ਵੀ ਉਹਨਾਂ ਦਾ ਜਿਹੜਾ ਏਜ ਡਿਫਰੈਂਸ ਬਹੁਤ ਆ, ਜਦੋਂ ਉਹਨੇ ਪਹਿਲੇ ਦਿਨ ਸ਼*ਰੀਰਕ ਸੰ*ਬੰਧ ਬਣਾਏ, ਚਲੋ ਉਹ ਵੀ ਬਣਾਏ, ਉਸ ਤੋਂ ਬਾਅਦ ਵੀ ਚਾਰ ਸਾਲ ਇਹ ਰਿਲੇਸ਼ਨ ਰੱਖਿਆ, ਉਦੋਂ ਇਹਨੂੰ ਉਹਨੂੰ ਇਹ ਸਾਰੀਆਂ ਗੱਲਾਂ ਕਿਉਂ ਨਹੀਂ ਸਮਝ ਆਈਆਂ? ਸਾਰੀਆਂ ਗੱਲਾਂ ਬਾਰੇ ਉਹਨੇ ਉਦੋਂ ਕਿਉਂ ਨਹੀਂ ਸੋਚਿਆ ਕਿ ਇੰਨਾ ਗੈਪ ਤਾਂ ਉਦੋਂ ਵੀ ਸੀਗਾ? ਤਾਂ ਗਲਤੀ ਆ ਜਿਹੜੀ ਵਿਜੇ ਕੁਮਾਰ ਦੀ ਵੀ ਬਰਾਬਰ ਆ ਕਿ ਪੈਸੇ ਦੇ ਲਾਲਚ ਦੇ ਵਿੱਚ ਉਹਨੇ ਵੀ ਇੱਕ ਤਰ੍ਹਾਂ ਦੇ ਨਾਲ ਮਹਾਲਕਸ਼ਮੀ ਮਿੱਤਲ ਨੂੰ ਯੂਜ਼ ਕੀਤਾ ਤੇ ਕਿਤੇ ਨਾ ਕਿਤੇ ਇਹਦੀ ਸਜ਼ਾ ਵਿਜੇ ਕੁਮਾਰ ਨੂੰ ਜ਼ਰੂਰ ਮਿਲਣੀ ਚਾਹੀਦੀ ਸੀ। ਤੇ ਬਾਅਦ ਦੇ ਵਿੱਚ ਜਦੋਂ ਸੋਸ਼ਲ ਮੀਡੀਆ ਤੇ ਇਹ ਮਾਮਲਾ ਬਹੁਤ ਭਖਿਆ ਸੀ ਤਾਂ ਇਹ ਵੀ ਸੁਣਨ ਚ ਆਇਆ ਕਿ ਮਹਾਲਕਸ਼ਮੀ ਪਾਂਡੇ ਨੇ ਜਿਹੜਾ ਮੁਕੱਦਮਾ ਦੁਬਾਰਾ ਵੀ ਦਰਜ ਕਰਵਾਇਆ ਸੀ ਤੇ ਜਿਹੜੇ ਵੱਡੇ ਅਫਸਰ ਸੀ ਉਹਨਾਂ ਨੇ ਉਹ ਵਿਜੇ ਕੁਮਾਰ ਦੇ ਉੱਤੇ ਕਾਰਵਾਈ ਦੀ ਕਾਰਵਾਈ ਦਾ ਭਰੋਸਾ ਦਿੱਤਾ ਸੀ ਤੇ ਉਹਨੂੰ ਕਿਹਾ ਸੀ ਵੀ ਅਸੀਂ ਤੈਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਅੱਗੇ ਇਸ ਕੇਸ ਦਾ ਕੀ ਬਣਿਆ, ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲਦੀ। ਬਹੁਤ ਬਹੁਤ ਧੰਨਵਾਦ ਜੀ, ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊਗੀ ਵੀਡੀਓ। ਅਗਲੀ ਵੀਡੀਓ 'ਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲਦਾ।